ਹਨੇਰੀ ਦੇ ਵਿੱਚ ਆਪਣੇ ਪਰਿਵਾਰ ਨੂੰ ਛੱਡ ਕੇ ਪੱਤਰਕਾਰਤਾ ਧਰਮ ਨਿਭਾਉਂਦੇ ਹੋਏ ਦੁਰਘਟਨਾ ਦੇ ਵਿੱਚ ਹੋਈ ਪੱਤਰਕਾਰ ਦੀ ਮੌਤ। ਪੱਤਰਕਾਰਾਂ ਵਿੱਚ ਦੁੱਖ ਦੀ ਲਹਿਰ। ਸਮੂਹ ਪੱਤਰਕਾਰਾਂ ਨੇ ਕੀਤੀ ਸਰਕਾਰ ਤੋਂ ਮ੍ਰਿਤਕ ਦੇ ਪਰਿਵਾਰ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਅਤੇ ਸਰਕਾਰੀ ਨੌਕਰੀ ਦੇਣ ਦੀ ਮੰਗ। ਦੇਖੋ, ਬਹੁਤ ਦੁੱਖ ਦੀ ਗੱਲ ਹੈ, ਸਾਡੇ ਅਵਿਨਾਸ਼ ਕੰਬੋਜ ਜੀ ਜਿਹੜੇ ਪੱਤਰਕਾਰ ਸੀ, ਡਿਊਟੀ ਦੇ ਟਾਈਮ ਜਿਹੜੇ ਉਹਨਾਂ ਦੇ ਉੱਤੇ ਖੰਭਾ ਜਿਹੜਾ ਗਿਰਿਆ ਹਨੇਰੀ ਕਰਕੇ, ਉਹਦੇ 'ਚ ਜਿਹੜੀ ਉਹਨਾਂ ਦੀ ਮੌਤ ਹੋ ਗਈ ਹੈ। ਉਸ ਕਰਕੇ ਸਾਰੇ ਪੱਤਰਕਾਰ ਭਾਈਚਾਰਾ ਰਾਜਪੁਰੇ ਦਾ ਜਿਹੜਾ ਹੈ ਅਫਸੋਸ ਪ੍ਰਗਟ ਕਰ ਰਿਹਾ ਔਰ ਸਰਕਾਰ ਤੋਂ ਮੰਗ ਕਰਦਾ ਹੈ ਵੀ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ ਵੀ ਇੱਕ ਕਰੋੜ ਰੁਪਇਆ ਮੁਆਵਜ਼ਾ ਔਰ ਉਹਨਾਂ ਦੇ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ, ਇਹ ਜਲਦ ਤੋਂ ਜਲਦ ਜਿਹੜਾ ਮੁੱਖ ਮੰਤਰੀ ਜੀ ਨੂੰ ਜਿਹੜਾ ਹੈ ਐਲਾਨ ਕਰਨਾ ਚਾਹੀਦਾ ਹੈ, ਕਿਉਂਕਿ ਇਹ ਪੱਤਰਕਾਰ ਭਾਈਚਾਰਾ ਵੀ ਉਸੇ ਤਰੀਕੇ ਇੱਕ ਕਿਸਮ ਦਾ ਕੰਮ ਕਰਦਾ ਹੈ ਜਿਸ ਤਰੀਕੇ ਹੋਰ ਜਿਹੜੇ ਅਹ, ਕਈ ਇਹੋ ਜਿਹੇ ਸੰਸਥਾਵਾਂ ਦੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਸਰਕਾਰ ਜਿਹੜੀ ਹੈ ਮੁਆਵਜ਼ਾ ਦਿੰਦੀ ਹੈ। ਇਹ ਵੀ ਆਪਣੀ ਜਿਹੜੀ ਹੈ ਸਰੀਰ ਨੂੰ, ਆਪਣੇ ਪਰਿਵਾਰ ਨੂੰ ਛੱਡ ਕੇ ਜਿਹੜੇ ਆਪਣੀ ਡਿਊਟੀ ਨੂੰ ਜਿਹੜੀ ਅਹ, ਪਹਿਲ ਕਰਦੇ ਆ ਉੱਥੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਜਲਦ ਤੋਂ ਜਲਦ ਜਿਹੜਾ- ਜਿਹੜਾ ਹੈ ਉਹਨਾਂ ਨੂੰ ਜਿਹੜੀ ਹੈ ਇੱਕ ਕਰੋੜ ਰੁਪਏ ਦੀ ਜਿਹੜੀ ਰਾਸ਼ੀ ਔਰ ਇੱਕ ਸਰਕਾਰੀ ਨੌਕਰੀ ਦਾ ਐਲਾਨ ਕਰਨਾ ਚਾਹੀਦਾ ਹੈ। ਅਸੀਂ ਵੀ ਸਾਰੇ ਪੱਤਰਕਾਰ ਜਿਹੜਾ ਹੈ ਬਹੁਤ ਦੁੱਖ ਪ੍ਰਗਟ ਕਰਦੇ ਹਾਂ ਇਸ ਚੀਜ਼ ਦੇ ਉੱਤੇ ਤੇ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਸਾਰੇ ਜਿਹੜਾ ਭਾਈਚਾਰਾ ਉੱਥੇ ਉਹਨਾਂ ਦੇ ਧਰਨੇ ਵਿੱਚ ਜ਼ਰੂਰ ਸ਼ਾਮਿਲ ਹੋਵੇ।
ਪ੍ਰੇਮੀ ਜੀ, ਕੀ ਸਮਝਦੇ ਹੋ, ਜਿਵੇਂ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਹਾਲੇ ਤੱਕ ਕੋਈ ਨੁਮਾਇੰਦਾ ਨਹੀਂ ਭੇਜਿਆ ਗਿਆ ਤੇ ਪੱਤਰਕਾਰਾਂ ਵੱਲੋਂ ਸੜਕਾਂ ਤੇ ਉਤਰਿਆ ਜਾ ਰਿਹਾ?
ਬਿਲਕੁਲ ਜੀ, ਇਹ ਜਿਹੜੀ ਹੈ ਬੜੀ ਮੰਦਭਾਗੀ ਗੱਲ ਹੈ ਕਿ ਹੋਰ ਕੋਈ ਛੋਟੀ ਮੋਟੀ ਘਟਨਾ ਹੁੰਦੀ ਹੈ, ਉੱਥੇ ਦਾ ਜਿਹੜਾ ਸਰਕਾਰ ਦੇ ਨੁਮਾਇੰਦੇ ਜਿਹੜੇ ਆ ਫਟਾਫਟ ਉੱਥੇ ਪਹੁੰਚ ਜਾਂਦੇ ਆ, ਪਰ ਪੱਤਰਕਾਰ ਭਾਈਚਾਰਾ ਜਿਹੜਾ ਹੈਗਾ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਡਿਊਟੀ ਦੇ ਦੌਰਾਨ ਜਿਹੜੀ ਮੌਤ ਹੋਈ ਆ, ਉੱਥੇ ਜਿਹੜਾ ਕੋਈ ਵੀ ਨਾ ਪਹੁੰਚਣਾ ਸਰਕਾਰ ਦਾ ਨੁਮਾਇੰਦਾ ਬਹੁਤ ਹੀ ਮੰਦਭਾਗੀ ਘਟਨਾ ਹੈ। ਅਸੀਂ ਇਹਦੀ ਨਿੰਦਾ ਕਰਦੇ ਹਾਂ।
ਸ਼ਰਮਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਜੀ?
ਮੈਂ ਤਾਂ ਜੀ ਬਹੁਤ ਨਿੰਦਾ ਕਰਨਾ ਚਾਹੁੰਦਾ। ਜਿੱਲੇ ਰਾਤ ਦਾ ਸੁਣਿਆ, ਬੜਾ ਹੀ ਮਨ ਖਰਾਬ ਹੋਇਆ ਹੈ ਤੇ ਰਾਜਪੁਰਾ ਪੱਤਰਕਾਰ ਜਿਤਨੇ ਵੀ ਰਾਜਪੁਰੇ ਦੇ ਆ, ਸਾਰੇ ਵਿਚਾਰੇ ਇਸ ਟਾਈਮ ਸ਼ੋਕ ਵਿੱਚ ਹੈਗੇ। ਤੇ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ, ਬਹੁਤ ਹੀ ਮੰਦਭਾਗੀ ਇਹ ਘਟਨਾ ਹੋਈ ਹੈ, ਉਹਦੇ ਬਾਅਦ ਵੀ ਚੁੱਪ ਹੋ ਕੇ ਬੈਠ ਰਹੇ ਹੈ। ਅਗਰ ਇਹਨਾਂ ਦਾ ਕੋਈ ਨੇਤਾ, ਕੋਈ ਵੀ ਘਟਨਾ ਹੋ ਜਾਂਦੀ ਹੈ ਤਾਂ ਸਾਰੇ ਕਾਵਾਂ ਵਾਂਗ ਇਕੱਠੇ ਹੋ ਜਾਂਦੇ ਨੇ, ਲੇਕਿਨ ਇੱਕ ਪੱਤਰਕਾਰ ਜਿਹੜਾ ਦਿਨ ਰਾਤ ਜਾ ਕੇ ਸੇਵਾ ਲੱਗਿਆ ਰਹਿੰਦਾ ਇਹਨਾਂ ਦੇ, ਉਹਨਾਂ ਵਿੱਚੋਂ ਕੋਈ ਹਲੇ ਤੱਕ ਸਰਕਾਰ ਦਾ ਲੀਡਰ ਨਹੀਂ ਪਹੁੰਚਿਆ ਤੇ ਨਾ ਹੀ ਕੋਈ ਹਲੇ ਤੱਕ ਮਦਦ ਕਰਨ ਦੀ ਗੱਲ ਕਰ ਰਿਹਾ, ਜਿਹੜੇ ਕਿ ਪੱਤਰਕਾਰ ਜਾ ਕੇ ਵਿਚਾਰੇ ਧਰਨੇ ਲਾ ਰਹੇ ਨੇ। ਦੱਸੋ, ਹੁਣ ਇਹ ਵੀ ਧਰਨੇ ਲਾਉਣ ਦੀ ਲੋੜ ਪੈ ਗਈ ਹੈ। ਇਸ ਕਰਕੇ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਤੁਸੀਂ ਮੰਗ ਮੰਨੋ, ਨਹੀਂ ਤਾਂ ਸਾਰੇ ਪੰਜਾਬ ਦੇ ਵਿੱਚ ਜਿਤਨੇ ਵੀ ਪੱਤਰ- ਪੱਤਰਕਾਰ ਨੇ, ਸਾਰੇ ਸੜਕਾਂ ਤੇ ਆਣਗੇ ਤੇ ਜਾਮ ਵੀ ਲੱਗਣਗੇ।